ਜਿਹੜਾ ਜਵਾਈ ਧੀ ਦੀ ਗੱਲ ਮੰਨਦਾ ਤੇ ਉਹ ਚੰਗਾ ਏ, ਤੇ ਜੇ ਤੇਰਾ ਪੁੱਤ ਤੇਰੀ ਨੂੰਹ ਦੀ ਮੰਨਦਾ ਤੇ ਉਹ ਮਾੜਾ ਹੋ ਗਿਆ।
ਹੂੰ ਉਹ ਮਾੜਾ ਹੋ ਗਿਆ ਜੀ।
ਦੇਖੋ, ਜੇ ਤੇਰੀ ਧੀ ਨੂੰ ਸੁੱਖ ਲੈਣ ਦਾ ਹੱਕ ਹੈਗਾ ਤਾਂ ਤੇਰੀ ਨੂੰਹ ਨੂੰ ਵੀ ਓਨਾ ਹੀ ਹੱਕ ਹੈ। ਘਰ ਵਾਲੀ ਦੀ ਮੰਨਦਾ ਏ ਤੇ ਮਾਂ ਕਹਿੰਦੀ ਹੈ ਵੀ ਇਹ ਮੇਰੀ ਨਹੀਂ ਸੁਣਦਾ, ਇਹ ਜਨਾਨੀ ਦੀ ਸੁਣਦਾ। ਜੇ ਉਹ ਮਾਂ ਵੱਲ ਦੀ ਗੱਲ ਕਰਦਾ ਤੇ ਉਹ ਜਨਾਨੀ ਕਹਿੰਦੀ ਹੈ ਵੀ ਮਾਂ ਵੱਲ ਦਾ, ਮੇਰੇ ਵੱਲ ਦੀ ਗੱਲ ਨਹੀਂ ਕਰਦਾ। ਉੱਥੋਂ ਜਿਹੜੀਆਂ ਹੈਗੀਆਂ ਨੇ ਛੋਟੀਆਂ-ਛੋਟੀਆਂ ਗੱਲਾਂ ਤੋਂ ਜਿਹੜੀਆਂ ਲੜਾਈਆਂ ਹੈਗੀਆਂ ਉਹ ਵੱਡੀਆਂ ਹੋ ਜਾਂਦੀਆਂ। ਨਸ਼ਿਆਂ ਤੇ ਲੱਗੇ ਹੋਏ ਨੇ, ਸ਼ਰਾਬੀ ਨੇ ਜਾਂ ਹੋਰ ਨਸ਼ੇ ਕਰਦੇ ਨੇ। ਮਾਪਿਓ ਇਹ ਸੋਚਦੇ ਨੇ ਕਿ ਇਹਨੂੰ ਆਪਾਂ ਵਿਆਹ ਦਈਏ, ਸ਼ਾਇਦ ਇਹ ਸੁਧਰ ਜਾਵੇ ਉਹਨਾਂ ਦਾ, ਪਰ ਇਹ ਜਿਹੜਾ ਸੋਚਣਾ ਹੈਗਾ ਉਹ ਗਲਤ ਹੈ ਬਿਲਕੁਲ।
ਜੀ। ਹੂੰ
ਤੇ ਉਹ ਜਦੋਂ ਬਗਾਨੀ ਧੀ ਨੂੰ ਉਹਦਾ ਜਿਹੜਾ ਹਰਜਾਨਾ ਹੈਗਾ ਭੁਗਤਣਾ ਪੈਂਦਾ। ਨੂੰਹ ਨੇ ਆਉਂਦਿਆਂ ਸਾਰ ਹੀ ਮੇਰੇ ਜਿਹੜੇ ਹੱਕ ਹੈਗੇ ਖੋਣੇ ਸ਼ੁਰੂ ਕਰ ਦਿੱਤੇ ਨੇ।
ਜੀ।
ਵੀ ਪਹਿਲਾਂ ਮੇਰਾ ਪੁੱਤ ਖੋਇਆ, ਹੁਣ ਹੌਲੀ ਹੌਲੀ ਮੇਰੇ ਤੋਂ ਇਹ ਸਾਰੇ ਹੱਕ ਖੋ ਰਹੀ ਹੈ। ਤੇ ਨੂੰਹ ਨੂੰ ਇਹ ਲੱਗਦਾ ਵੀ ਪਹਿਲਾਂ ਇਹ ਆਪਣੀ ਮਾਂ ਦਾ ਪੁੱਤ ਸੀ ਤੇ ਹੁਣ ਜ਼ਿਆਦਾ ਹੱਕ ਮੇਰਾ ਏ, ਵੀ ਇਹ ਸਿਰਫ ਮੇਰਾ ਹੀ ਰਹਿ ਗਿਆ, ਹੁਣ ਮਾਂ ਦਾ ਕੁਝ ਨਹੀਂ ਲੱਗਦਾ ਹੈਗਾ।
ਹੂੰ
ਪਹਿਲਾਂ ਬਜ਼ੁਰਗ ਬਹੁਤ ਬਹੁਤ ਗੱਲਾਂ ਕਰ ਦਿੰਦੇ ਹੁੰਦੇ ਸੀਗੇ ਬੱਚਿਆਂ ਨੂੰ, ਪਰ ਬੱਚੇ ਗੁੱਸਾ ਨਹੀਂ ਸੀ ਕਰਦੇ। ਹੁਣ ਤੇ ਬਹੁਤ ਗੁੱਸਾ, ਹੁਣ ਇੱਕ ਤੇ ਹਰੇਕ ਪਰਿਵਾਰ ਦਾ ਜਿਹੜਾ ਮੈਂਬਰ ਹੈ ਉਹ ਇਹੀ ਚਾਹੁੰਦਾ ਵੀ ਮੇਰੀ ਘਰ ਦੇ ਵਿੱਚ ਮੇਰੀ ਮਰਜ਼ੀ ਚੱਲੇ, ਜੋ ਮੈਂ ਕਿਹਾ ਉਹੀ ਮੰਨਿਆ ਜਾਵੇ। ਘਰ ਵਿੱਚ ਦੇਖੋ ਸੌ ਗੱਲਾਂ ਹੁੰਦੀਆਂ ਨੇ, ਜਿੱਥੇ ਦੋ ਭਾਂਡੇ ਨੇ ਕਹਿੰਦੇ ਉਹ ਖੜਕਦੇ ਵੀ ਨੇ। ਸਿਆਣਿਆਂ ਦੀ ਕਹਾਵਤ ਹੈ ਵੀ ਨਾ ਘਰ ਭੈੜਾ ਜੰਮੇ ਤੇ ਨਾ ਭੈੜਾ ਆਵੇ। ਕਹਿੰਦੇ ਆਪਣੇ ਬੱਚੇ ਦਾ ਨਾ ਆਪਣੇ ਆਪ ਨੂੰ ਨਹੀਂ ਪਤਾ ਹੁੰਦਾ, ਬਾਹਰ ਲੋਕਾਂ ਨੂੰ ਪਤਾ ਹੁੰਦਾ ਉਹ ਕਿਵੇਂ ਦਾ ਤੇ ਬਾਹਰ ਕੀ ਕਰ ਰਿਹਾ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ ਪਰਿਵਾਰ। ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪਰਿਵਾਰ ਟੁੱਟਦੇ ਜਾ ਰਹੇ ਨੇ। ਪਹਿਲਾਂ ਜੁਆਇੰਟ ਫੈਮਿਲੀ ਸਿਸਟਮ ਹੁੰਦਾ ਸੀ, ਫਿਰ ਉਸ ਤੋਂ ਬਾਅਦ ਨਿਊਕਲੀਅਰ ਫੈਮਿਲੀ ਸਿਸਟਮ ਦਾ ਚੱਲਣ ਸ਼ੁਰੂ ਹੋਇਆ, ਤੇ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਏ ਤਾਂ ਇੱਕ ਹੀ ਘਰ ਵਿੱਚ ਚਾਰ ਪੰਜ ਜੀ ਹੁੰਦੇ ਨੇ, ਪਰ ਕਿਤੇ ਨਾ ਕਿਤੇ ਉਹ ਆਪਣੀ ਹੀ ਦੁਨੀਆ ਦੇ ਵਿੱਚ ਮਸਤ ਹੁੰਦੇ ਨੇ। ਇਕੱਲਾਪਨ ਜਿਹੜਾ ਹੈ ਉਹ ਹਰ ਇੱਕ ਇਨਸਾਨ ਦੇ ਵਿੱਚ ਵੱਧਦਾ ਜਾ ਰਿਹਾ ਹੈ। ਆਖਿਰ ਪਰਿਵਾਰ ਕਿਉਂ ਟੁੱਟ ਰਹੇ ਨੇ, ਰਿਸ਼ਤੇ ਕਿਉਂ ਤਾਰ-ਤਾਰ ਹੋ ਰਹੇ ਨੇ, ਇਸ ਦੇ ਬਾਰੇ ਅੱਜ ਅਸੀਂ ਚਰਚਾ ਕਰਾਂਗੇ। ਤੁਸੀਂ ਦੇਖ ਰਹੇ ਹੋ RD Production ਚੈਨਲ, ਮੈਂ ਹਾਂ ਰੀਨਾ ਤੇ ਮੇਰੇ ਨਾਲ ਅੱਜ ਚਰਚਾ ਕਰਨ ਲਈ ਨੇ ਮੈਡਮ ਪਤਵਿੰਦਰ ਕੌਰ। ਮੈਡਮ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ। ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗੀ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਆਪਣਾ ਪਰਿਵਾਰ ਦੇਖਿਆ, ਆਪਣੇ ਆਲੇ ਦੁਆਲੇ ਤੁਸੀਂ ਪਰਿਵਾਰ ਦੇਖੇ ਹੋਣਗੇ, ਉਸ ਸਮੇਂ ਦੇ ਪਰਿਵਾਰਾਂ ਤੇ ਅੱਜ ਦੇ ਪਰਿਵਾਰਾਂ ਦੇ ਵਿੱਚ ਕੀ ਫਰਕ ਮਹਿਸੂਸ ਕਰਦੇ ਹੋ?
ਹਾਂਜੀ, ਪਹਿਲਾਂ ਦੇ ਪਰਿਵਾਰ ਜਿਹੜੇ ਸੀ ਉਹ ਵੱਡੇ ਪਰਿਵਾਰ ਹੁੰਦੇ ਸੀ, ਬੱਚੇ ਵੀ ਜ਼ਿਆਦਾ ਹੁੰਦੇ ਸਨ, ਠੀਕ ਹੈ, ਤੇ ਸੰਯੁਕਤ ਪਰਿਵਾਰ ਹੁੰਦੇ ਸਨ।
ਜੀ।
ਸਾਰੇ ਪਰਿਵਾਰ, ਤਾਏ ਚਾਚੇ ਸਾਰੇ ਇਕੱਠੇ ਰਹਿੰਦੇ ਸਨ ਤੇ ਬੱਚੇ ਵੀ ਅੱਗੋਂ ਸਾਰੇ ਇਕੱਠੇ ਰਹਿੰਦੇ ਸੀਗੇ। ਉਹ ਜਿਹੜਾ ਪਿਆਰ ਸੀ ਉਹ ਹੁਣ ਛੋਟੇ ਪਰਿਵਾਰਾਂ 'ਚ ਨਹੀਂ ਰਿਹਾ। ਛੋਟੇ ਪਰਿਵਾਰ ਵੀ ਹੁਣ ਕਾਹਦੇ, ਕਈਆਂ ਦੇ ਇੱਕ ਬੱਚਾ ਏ, ਕਈਆਂ ਦੇ ਦੋ ਦੋ ਬੱਚੇ, ਦੋ ਦੋ ਬੱਚੇ ਤੋਂ ਉੱਤੇ ਕਿਸੇ ਦਾ ਬੱਚਾ ਹੈ ਹੀ ਨਹੀਂ। ਕਈਆਂ ਦੇ ਜਿਨ੍ਹਾਂ ਦੇ ਨਹੀਂ, ਉਹਨਾਂ ਨੂੰ ਗੋਦ ਲੈਣੇ ਪੈਂਦੇ ਪੈ ਰਹੇ ਨੇ। ਤੇ ਹੁਣ ਇਕੱਲਾਪਨ ਇੰਨਾ ਵੱਧ ਗਿਆ, ਹਰ ਕੋਈ ਆਪਣੇ ਮੋਬਾਈਲ ਤੇ ਲੱਗਿਆ ਰਹਿੰਦਾ। ਅੱਗੇ ਇਕੱਠੇ ਹੋ ਕੇ ਖੇਡਣਾ ਸਾਰਿਆਂ ਨੇ, ਜਾਂ ਰਾਤ ਨੂੰ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਸਲਾਹ ਮਸ਼ਵਰੇ ਹੋਣੇ ਵੀ ਘਰ ਦੇ ਵਿੱਚ ਆਹ ਕੰਮ ਹੋਣਾ। ਹੁਣ ਤੇ ਜਿਹੜੇ ਦੋ ਜੀ ਨੇ, ਉਹ ਵੀ ਆਪਸ 'ਚ ਸਲਾਹ ਨਾਲ ਨਹੀਂ ਤੁਰਦੇ। ਪਹਿਲਾਂ ਜਿਹੜਾ ਸੀ ਸਾਰੇ ਪਰਿਵਾਰ ਸੰਯੁਕਤ ਪਰਿਵਾਰ ਸੀ, ਸਾਰਿਆਂ ਨੇ ਰਲ ਕੇ ਸਾਰਿਆਂ ਦੀ ਸਲਾਹ ਹੁੰਦੀ ਸੀ ਵੀ ਕਿਹੜਾ ਕੰਮ ਕਿਵੇਂ ਕਰਨਾ ਹੈ, ਤੇ ਉਦੋਂ ਘਰਾਂ ਵਿੱਚ ਮੇਰੇ ਹਿਸਾਬ ਨਾਲ ਬਰਕਤਾਂ ਵੀ ਸਨ।
ਜੀ ਜੀ
ਹੁਣ ਉਹ ਬਰਕਤ ਨਹੀਂ ਰਹੀ ਹੈ ਤੇ ਹਰ ਕੋਈ ਪੈਸੇ ਦੇ ਪਿੱਛੇ ਹੀ ਭੱਜਿਆ ਫਿਰਦਾ। ਪਹਿਲਾਂ ਪਿਆਰ ਸੀ ਆਪਸ ਦੇ ਵਿੱਚ, ਹੁਣ ਲੋਕੀ ਪੈਸੇ ਦੇ ਪਿੱਛੇ ਭੱਜਦੇ ਪਏ ਨੇ।
ਹੂੰ ਜੀ, ਮੈਂ ਪੁੱਛਣਾ ਚਾਹਾਂਗੀ ਕਿ ਤੁਸੀਂ ਕਿਹਾ ਕਿ ਪਹਿਲਾਂ ਜੀ ਜਿਹੜੇ ਆ ਨਾ ਉਹ ਸਲਾਹ ਮਸ਼ਵਰਾ ਕਰਦੇ ਹੁੰਦੇ ਸੀਗੇ। ਅਸੀਂ ਵੀ ਦੇਖਿਆ ਹੈ ਸਾਡੇ ਆਪਣੇ ਪੇਰੈਂਟਸ ਜਾਂ ਬਜ਼ੁਰਗ ਜਿਹੜੇ ਆ ਉਹ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ ਹੁੰਦਾ ਸੀ ਤਾਂ ਕਿਸੇ ਨਾ ਕਿਸੇ ਨਾਲ ਸਲਾਹ ਜ਼ਰੂਰ ਕਰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਸਲਾਹ ਮਸ਼ਵਰਾ ਨਹੀਂ ਕਰਦੇ, ਈਵਨ ਦੋ ਜੀ ਵੀ ਆਪਸ ਵਿੱਚ ਨਹੀਂ ਕਰਦੇ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਹੈ ਕਿ ਅਸੀਂ ਇੱਕ ਦੂਸਰੇ ਉੱਤੇ ਵਿਸ਼ਵਾਸ ਨਹੀਂ ਕਰਦੇ, ਜਾਂ ਸਾਡੇ ਰਿਸ਼ਤੇ ਦੇ ਵਿੱਚ ਇੰਨੀ ਫਿੱਕ ਪੈ ਗਈ ਹੈ ਕਿ ਅਸੀਂ ਕਿਸੇ ਦੇ ਨਾਲ ਆਪਣੇ ਦਿਲ ਦੀ ਗੱਲ ਨਹੀਂ ਕਰਨਾ ਚਾਹੁੰਦੇ?
ਵਿਸ਼ਵਾਸ ਦੀ ਵੀ ਗੱਲ ਹੈ, ਵਿਸ਼ਵਾਸ ਹੁਣ ਇੱਕ ਦੂਜੇ ਤੇ ਰਿਹਾ ਹੀ ਨਹੀਂ।
ਹੂੰ
ਦੂਜੇ ਨੂੰ ਦੇਖਣ ਵਾਲੇ ਨੂੰ ਇਹ ਲੱਗਦਾ ਵੀ ਇਹ ਮੈਨੂੰ ਨੀਚਾ ਦਿਖਾਣਾ ਚਾਹੁੰਦਾ ਗੱਲ ਵਿੱਚ, ਹਰੇਕ ਗੱਲ ਵਿੱਚ। ਦੇਖੋ, ਸੋਚਣੀ ਆਪਣੀ ਆਪਣੀ ਹੁੰਦੀ ਹੈ ਨਾ, ਤੇ ਉਹਨੂੰ ਗਲਤ ਤਰੀਕੇ ਨਾਲ ਹੀ ਸੋਚਿਆ ਜਾਂਦਾ ਵੀ ਇਹ ਮੈਨੂੰ ਨੀਚਾ ਦਿਖਾ ਰਿਹਾ, ਮੈਨੂੰ ਆਹ ਗੱਲ ਕਹੀ ਤਾਂ ਕਹੀ ਕਿਉਂ। ਪਹਿਲਾਂ ਬਜ਼ੁਰਗ ਬਹੁਤ ਬਹੁਤ ਗੱਲਾਂ ਕਰ ਦਿੰਦੇ ਹੁੰਦੇ ਸੀਗੇ ਬੱਚਿਆਂ ਨੂੰ, ਪਰ ਬੱਚੇ ਗੁੱਸਾ ਨਹੀਂ ਸੀ ਕਰਦੇ। ਹੁਣ ਤੇ ਬਹੁਤ ਗੁੱਸਾ, ਹੁਣ ਇੱਕ ਤੇ ਹਰੇਕ ਪਰਿਵਾਰ ਦਾ ਜਿਹੜਾ ਮੈਂਬਰ ਹੈ ਉਹ ਇਹੀ ਚਾਹੁੰਦਾ ਵੀ ਮੇਰੀ ਘਰ ਦੇ ਵਿੱਚ ਮੇਰੀ ਮਰਜ਼ੀ ਚੱਲੇ, ਜੋ ਮੈਂ ਕਿਹਾ ਉਹੀ ਮੰਨਿਆ ਜਾਵੇ। ਸਲਾਹ ਨਾਲ ਨਹੀਂ ਹੁਣ ਚੱਲਦੇ ਹੈਗੇ, ਨਹੀਂ ਤਾਂ ਬਹਿ ਕੇ ਪਹਿਲਾਂ ਸਲਾਹ ਹੁੰਦੀ ਸੀਗੀ, ਔਰ ਜਿਹੜਾ ਵੱਡੇ ਦਾ ਕਿਹਾ ਸੀਗਾ, ਵੱਡੇ ਦੀ ਜਿਹੜੀ ਸਲਾਹ ਹੁੰਦੀ ਸੀ ਉਹੀ ਸਾਰਾ ਪਰਿਵਾਰ ਮੰਨਦਾ ਸੀ।
ਜੀ।
ਹੁਣ ਹਰੇਕ ਕੋਈ ਜਿਹੜਾ ਮੈਂਬਰ ਹੈ ਉਹ ਇਹੀ ਚਾਹੁੰਦਾ ਹੈ ਕਿ ਜੋ ਮੈਂ ਕਵਾਂ ਉਹੀ ਹੋਵੇ ਘਰ ਵਿੱਚ।
ਜੀ, ਕਿਤੇ ਨਾ ਕਿਤੇ ਪੈਸਾ ਜਿਹੜਾ ਹੈ ਉਹ ਭਾਰੀ ਹੋ ਰਿਹਾ ਹੈ ਰਿਸ਼ਤਿਆਂ ਦੇ ਉੱਤੇ।
ਹਾਂਜੀ, ਪਹਿਲਾਂ ਦੇਖੋ ਬੰਦੇ ਬਾਹਰ ਦੇ ਕੰਮ ਕਰਦੇ ਹੁੰਦੇ ਸਨ, ਖੇਤੀਬਾੜੀ ਦਾ ਕੰਮ ਜਾਂ ਕਿਸੇ ਨੌਕਰੀ ਨੇ ਨੌਕਰੀ ਕਰਨ ਜਾਣਾ, ਤਾਂ ਜਿਹੜੀਆਂ ਘਰ ਦੀਆਂ ਔਰਤਾਂ ਸੁਆਣੀਆਂ ਸੀਗੀਆਂ ਉਹ ਘਰ ਦੇ ਕੰਮ ਕਰਦੀਆਂ ਹੁੰਦੀਆਂ ਸੀ। ਉਹ ਕਦੇ ਵੀ ਉਹਨਾਂ ਨੇ ਬੰਦਿਆਂ ਦੇ ਕੰਮਾਂ ਵਿੱਚ ਦਖਲ ਨਹੀਂ ਸੀ ਦਿੱਤਾ ਹੈਗਾ ਵੀ ਤੁਸੀਂ ਅੱਜ ਕਿੱਥੋਂ ਕਿੱਥੇ ਜਾਣਾ ਹੈ, ਕੀ ਕਰਨਾ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਸੀ ਹੁੰਦਾ। ਉਹਨਾਂ ਨੇ ਸਿਰਫ ਇਹਨਾਂ ਨੂੰ ਇਹ ਹੁੰਦਾ ਸੀ ਵੀ ਅਸੀਂ ਪਿਆਰ ਨਾਲ ਉਹਨਾਂ ਨੂੰ ਰੋਟੀ ਖਵਾਉਣੀ ਹੈ ਆਇਆਂ ਨੂੰ, ਜੇ ਕੋਈ ਆ ਗਿਆ ਰਿਸ਼ਤੇਦਾਰ ਤਾਂ ਉਹਦੀ ਆਓ ਭਗਤ ਕਰਨੀ ਹੈ, ਠੀਕ ਹੈ।
ਹੂੰ ਹੂੰ
ਤੇ ਉਹ ਹੁਣ ਜਿਹੜੀਆਂ ਲੜਕੀਆਂ ਨੇ ਉਹ ਹੁਣ ਆਪਣੇ ਮਰਦਾਂ ਦੇ ਬਰਾਬਰ ਜਿਹੜੀਆਂ ਨੇ ਉਹ ਕਮਾਈ ਕਰਨ ਲੱਗ ਗਈਆਂ ਨੇ, ਠੀਕ ਹੈ।
ਜੀ।
ਕਿਤੇ ਨਾ ਕਿਤੇ ਉਹ ਜਿਹੜੀਆਂ ਨੇ ਉਹ ਬਰਾਬਰੀ ਹੁਣ ਬੰਦਿਆਂ ਦੀ ਕਰਨ ਲੱਗ ਗਈਆਂ ਨੇ।
ਇਹਦੇ ਨਾਲ ਵੀ ਬਹੁਤ ਅਸਰ ਜਿਹੜਾ ਹੈਗਾ ਇਹ ਰਿਸ਼ਤਿਆਂ ਤੇ ਪੈ ਰਿਹਾ।
ਯਾਨੀ ਕਿ ਆਪਾਂ ਕਹਿ ਸਕਦੇ ਕਿਤੇ ਨਾ ਕਿਤੇ ਵੀ ਇਹ ਤੇਰਾ ਪੈਸਾ, ਇਹ ਮੇਰਾ ਪੈਸਾ, ਇਹ ਤੇਰੀ ਚੀਜ਼, ਇਹ ਮੇਰੀ ਚੀਜ਼।
ਹੂੰ ਹਾਂਜੀ ਹਾਂਜੀ, ਫਰਕ ਪੈ ਰਿਹਾ ਇਸ ਚੀਜ਼ ਦਾ।
ਜੀ, ਗੱਲ ਨੇ ਕਰਦੇ ਆ ਕਿ ਤਲਾਕ ਦੇ ਉੱਤੇ ਅੱਜ ਕੱਲ ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ ਹੈ। ਤਲਾਕ ਦੇ ਕੇਸ ਜਿਹੜੇ ਆ ਉਹ ਵੱਧਦੇ ਜਾ ਰਹੇ ਨੇ। ਕੁਝ ਲੋਕ ਕਹਿੰਦੇ ਨੇ ਕਿ ਇਸ ਦੇ ਪਿੱਛੇ ਪਰਿਵਾਰ ਦਾ ਹੱਥ ਹੁੰਦਾ ਹੈ, ਕਿਤੇ ਨਾ ਕਿਤੇ ਪਰਿਵਾਰ ਸਾਥ ਨਹੀਂ ਦੇ ਰਿਹਾ ਹੁੰਦਾ। ਕੁਝ ਲੋਕ ਕਹਿੰਦੇ ਨੇ ਕਿ ਔਰਤ ਜਿਹੜੀ ਆ ਉਹ ਇੰਡੀਪੈਂਡੈਂਟ ਹੋ ਗਈ ਹੈ, ਇਸ ਲਈ ਉਹ ਤਲਾਕ ਲੈਣ ਨੂੰ ਪ੍ਰੈਫਰੈਂਸ ਦਿੰਦੀ ਹੈ, ਉਹ ਐਡਜਸਟਮੈਂਟ ਨਹੀਂ ਕਰ ਰਹੀ ਹੈ। ਤੇ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਆ ਮਰਦਾਂ ਦੇ ਉੱਤੇ ਉਂਗਲੀ ਉਠਾਉਂਦੇ ਨੇ ਕਿ ਇਹਨਾਂ ਨੂੰ ਅੱਜ ਦੇ ਸਮੇਂ ਵਿੱਚ ਬੈਲੈਂਸ ਕਰਨਾ ਨਹੀਂ ਆ ਰਿਹਾ ਕਿ ਕਿਵੇਂ ਆਪਣੇ ਪਰਿਵਾਰ ਦੇ ਜੀਆਂ ਦੇ ਵਿੱਚ ਬੈਲੈਂਸ ਕੀਤਾ ਜਾਏ। ਤੁਹਾਨੂੰ ਕੀ ਲੱਗਦਾ ਹੈ, ਕੀ ਕਾਰਨ ਨੇ?
ਇੱਕ ਕਾਰਨ ਇਹ ਵੀ ਹੈ ਵੀ ਜਿਹੜਾ ਮਰਦ ਹੈ ਉਹ ਬੈਲੈਂਸ ਨਹੀਂ ਕਰ ਪਾ ਰਿਹਾ। ਜਿਹੜਾ ਮਾਂ ਦਾ ਰਿਸ਼ਤਾ ਹੈ ਮਾਂ ਦੀ ਜਗ੍ਹਾ ਦਿੱਤੀ ਜਾਵੇ ਉਹਨੂੰ, ਭੈਣ ਦੇ ਰਿਸ਼ਤੇ ਨੂੰ ਭੈਣ ਦੀ ਜਗ੍ਹਾ, ਤੇ ਔਰਤ ਦੀ ਜਿਹੜੀ ਰਿਸ਼ਤਾ ਹੈ ਉਹਨੂੰ ਉਸ ਦੀ ਜਿਹੜੀ ਹੈਗੀ ਹੈ ਇੱਜ਼ਤ ਦਿੱਤੀ ਜਾਵੇ। ਤੇ ਉਹ ਜੇ ਉਹ ਘਰ ਵਾਲੀ ਦੀ ਮੰਨਦਾ ਏ ਤੇ ਮਾਂ ਕਹਿੰਦੀ ਹੈ ਵੀ ਇਹ ਮੇਰੀ ਨਹੀਂ ਸੁਣਦਾ, ਇਹ ਜਨਾਨੀ ਦੀ ਸੁਣਦਾ। ਜੇ ਉਹ ਮਾਂ ਵੱਲ ਦੀ ਗੱਲ ਕਰਦਾ ਤੇ ਉਹ ਜਨਾਨੀ ਕਹਿੰਦੀ ਹੈ ਵੀ ਮਾਂ ਵੱਲ ਦਾ, ਮੇਰੇ ਵੱਲ ਦੀ ਗੱਲ ਨਹੀਂ ਕਰਦਾ। ਉੱਥੋਂ ਜਿਹੜੀਆਂ ਹੈਗੀਆਂ ਨੇ ਛੋਟੀਆਂ-ਛੋਟੀਆਂ ਗੱਲਾਂ ਤੋਂ ਜਿਹੜੀਆਂ ਲੜਾਈਆਂ ਹੈਗੀਆਂ ਉਹ ਵੱਡੀਆਂ ਹੋ ਜਾਂਦੀਆਂ।
ਜੀ।
ਸਿਆਣਿਆਂ ਦੀ ਕਹਾਵਤ ਹੈ ਵੀ ਨਾ ਘਰ ਭੈੜਾ ਜੰਮੇ ਤੇ ਨਾ ਭੈੜਾ ਆਵੇ। ਉਹਦਾ ਮਤਲਬ ਇਹ ਸੀ ਵੀ ਜੇ ਘਰ ਕੋਈ ਧੀ ਪੁੱਤ ਜੰਮਿਆ ਤਾਂ ਉਹ ਪੂਰਾ ਸਮਝਦਾਰ ਹੋਵੇ, ਤੇ ਜੇ ਕੋਈ ਬਾਹਰੋਂ ਆਇਆ, ਨੂੰਹ ਜਾਂ ਜਵਾਈ ਆਇਆ, ਤਾਂ ਉਹ ਵੀ ਸਮਝਦਾਰ ਹੀ ਹੋਣਾ ਚਾਹੀਦਾ। ਤੇ ਹੁਣ ਜਿਹੜੀਆਂ ਲੜਾਈਆਂ ਦਾ ਕਾਰਨ ਕੁਝ ਕੁ ਇਹ ਵੀ ਹੈਗਾ ਇਹ ਘਰਾਂ ਦੇ ਵਿੱਚ ਵੀ ਜਿਹੜੀ ਸੱਸ ਹੈਗੀ ਹੈ ਉਹ ਸੋਚਦੀ ਹੈ ਵੀ ਮੇ ਨੂੰਹ ਨੇ ਆਉਂਦਿਆਂ ਸਾਰ ਹੀ ਮੇਰੇ ਜਿਹੜੇ ਹੱਕ ਹੈਗੇ ਖੋਣੇ ਸ਼ੁਰੂ ਕਰ ਦਿੱਤੇ ਨੇ, ਵੀ ਪਹਿਲਾਂ ਮੇਰਾ ਪੁੱਤ ਖੋਇਆ, ਹੁਣ ਹੌਲੀ ਹੌਲੀ ਮੇਰੇ ਤੋਂ ਇਹ ਸਾਰੇ ਹੱਕ ਖੋ ਰਹੀ ਹੈ।
ਜੀ।
ਤੇ ਨੂੰਹ ਨੂੰ ਇਹ ਲੱਗਦਾ ਵੀ ਪਹਿਲਾਂ ਇਹ ਆਪਣੀ ਮਾਂ ਦਾ ਪੁੱਤ ਸੀ ਤੇ ਹੁਣ ਜ਼ਿਆਦਾ ਹੱਕ ਮੇਰਾ ਏ, ਵੀ ਇਹ ਸਿਰਫ ਮੇਰਾ ਹੀ ਰਹਿ ਗਿਆ, ਹੁਣ ਮਾਂ ਦਾ ਕੁਝ ਨਹੀਂ ਲੱਗਦਾ ਹੈਗਾ।
ਹੂੰ ਜੀ
ਕਈਆਂ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ। ਅੱਜ ਕੱਲ ਨਸ਼ਾ ਬਹੁਤ ਵੱਧ ਗਿਆ ਆਪਣੇ ਪੰਜਾਬ ਦੇ ਵਿੱਚ। ਕਈ ਘਰਾਂ ਦੇ ਵਿੱਚ ਜਿਹੜੇ ਪੁੱਤ ਨੇ, ਮਾਵਾਂ ਦੇ ਪੁੱਤ ਨਸ਼ਿਆਂ ਤੇ ਲੱਗੇ ਹੋਏ ਨੇ, ਸ਼ਰਾਬੀ ਨੇ ਜਾਂ ਹੋਰ ਨਸ਼ੇ ਕਰਦੇ ਨੇ। ਮਾਪਿਓ ਇਹ ਸੋਚਦੇ ਨੇ ਕਿ ਇਹਨੂੰ ਆਪਾਂ ਵਿਆਹ ਦਈਏ, ਸ਼ਾਇਦ ਇਹ ਸੁਧਰ ਜਾਵੇ ਉਹਨਾਂ ਦਾ, ਪਰ ਇਹ ਜਿਹੜਾ ਸੋਚਣਾ ਹੈਗਾ ਉਹ ਗਲਤ ਹੈ ਬਿਲਕੁਲ।
ਜੀ। ਹੂੰ
ਤੇ ਉਹ ਜਦੋਂ ਬਗਾਨੀ ਧੀ ਨੂੰ ਉਹਦਾ ਜਿਹੜਾ ਹਰਜਾਨਾ ਹੈਗਾ ਭੁਗਤਣਾ ਪੈਂਦਾ।
ਬਿਲਕੁਲ।
ਤੇ ਇਹ ਜਦੋਂ ਹੱਦ ਤੋਂ ਵੱਧ ਦੁਖੀ ਹੋ ਜਾਂਦੀ ਹੈ ਤਾਂ ਉਹ ਘਰ ਟੁੱਟਣੇ ਸੁਭਾਵਿਕ ਨੇ।
ਜੀ।
ਤੇ ਕਈ ਇੱਥੇ ਕੁੜੀਆਂ ਵੀ ਘੱਟ ਨਹੀਂ ਗੀਆਂ। ਅੱਜ ਕੱਲ ਕੁੜੀਆਂ ਵੀ ਮੁੰਡਿਆਂ ਦੇ ਮੁਕਾਬਲੇ ਜੇ ਮੋਢੇ ਨਾਲ ਮੋਢਾ ਲੱਗ ਕੇ ਕੰਮ ਕਰਦੀਆਂ ਨੇ ਨਾ, ਤੇ ਨਸ਼ੇ ਵੀ ਜਿਹੜੇ ਹੈਗੇ ਨੇ ਕੁੜੀਆਂ 'ਚ ਵੀ ਬਹੁਤ ਵਧੇ ਹੋਏ ਨੇ।
ਕਈ ਵਾਰੀ ਇਹ ਹੁੰਦਾ ਕਿ ਮੁੰਡਾ ਸਾਊ ਹੁੰਦਾ ਤੇ ਕੁੜੀ ਜਿਹੜੀ ਹੈਗੀ ਉਹ ਨਸ਼ੇ ਵਾਲੀ ਉਹਨੂੰ ਮਿਲ ਜਾਂਦੀ ਹੈ, ਤੇ ਉੱਥੇ ਵੀ ਜਿਹੜਾ ਹੈਗਾ ਘਰ ਟੁੱਟਣਾ ਸੁਭਾਵਿਕ ਹੈ।
ਜੀ। ਤੇ ਔਰਤ ਇੰਡੀਪੈਂਡੈਂਟ ਹੋ ਰਹੀ ਹੈ, ਕਿ ਇਸ ਦਾ ਵੀ ਪ੍ਰਭਾਵ ਪਿਆ ਹੈ?
ਹਾਂਜੀ, ਇਹਦਾ ਵੀ ਪ੍ਰਭਾਵ ਪਿਆ, ਕਿਉਂਕਿ ਪਹਿਲਾਂ ਜਿਹੜੀ ਘਰ ਦੀ ਸੁਆਣੀ ਹੁੰਦੀ ਸੀਗੀ ਉਹ ਘਰ ਦਾ ਕੰਮ ਕਰਦੀ ਸੀ, ਬੰਦਾ ਕਮਾ ਕੇ ਲਿਆਉਂਦਾ ਸੀ। ਹੁਣ ਜਿਹੜੀ ਜਨਾਨੀ ਹੈਗੀ ਆ ਉਹ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਕੰਮ ਕਰਦੀ ਹੈ, ਉਹਨੂੰ ਇਹ ਹੈ ਕਿ ਜੇ ਮੈਂ ਵੱਖ ਹੋ ਵੀ ਗਈ ਪਰਿਵਾਰ ਨਾਲੋਂ ਤਾਂ ਮੈਂ ਆਪ ਕਮਾ ਕੇ ਖਾ ਸਕਦੀ ਹਾਂ, ਮੈਂ ਕਿਸੇ ਤੇ ਡਿਪੈਂਡ ਨਹੀਂ ਹੈ, ਮੈਂ ਨਿਰਭਰ ਨਹੀਂ ਹਾਂ ਕਿਸੇ ਤੇ।
ਹੂੰ ਜੀ। ਤੇ ਇੱਕ ਨਾ ਬਹੁਤ ਵੱਡਾ ਕਾਰਨ ਸਾਹਮਣੇ ਆਂਦਾ ਹੈ, ਅਕਸਰ ਹੀ ਜਦੋਂ ਤਲਾਕ ਹੁੰਦੇ ਨੇ, ਮੁੰਡੇ ਦੇ ਘਰ ਦੇ ਕਹਿੰਦੇ ਆ ਕਿ ਕੁੜੀ ਦੇ ਘਰਦਿਆਂ ਦੀ ਦਖਲ ਅੰਦਾਜ਼ੀ ਬਹੁਤ ਸੀ, ਇਸ ਲਈ ਤਲਾਕ ਹੋਏ ਨੇ। ਤੇ ਕੁੜੀ ਦੇ ਘਰ ਦੇ ਕਹਿੰਦੇ ਆ ਕਿ ਨਾ ਜੀ, ਇਹ ਤਾਂ ਮੁੰਡੇ ਦੇ ਘਰਦਿਆਂ ਦੀ ਦਖਲ ਅੰਦਾਜ਼ੀ ਸੀ, ਇਸ ਲਈ ਤਲਾਕ ਹੋਏ ਨੇ। ਜਦ ਕਿ ਜਦੋਂ ਮਾਂ-ਬਾਪ ਵਿਆਹ ਕਰਦੇ ਨੇ ਜਾਂ ਰਿਸ਼ਤਾ ਜੁੜਦਾ ਹੈ ਤਾਂ ਕੋਈ ਵੀ ਮਾਂ-ਬਾਪ ਇਹ ਨਹੀਂ ਚਾਹੁੰਦਾ ਕਿ ਸਾਡੇ ਬੱਚਿਆਂ ਦੇ ਤਲਾਕ ਹੋਣ ਜਾਂ ਉਹ ਸੁਖੀ ਨਾ ਰਹਿਣ। ਕੀ ਲੱਗਦਾ ਹੈ ਕਿ ਕਈ ਵਾਰੀ ਜਾਣੇ ਅਣਜਾਣੇ ਦੇ ਵਿੱਚ ਪਰਿਵਾਰ ਵਾਲੇ ਜਿਹੜੇ ਆ ਉਹ ਰਿਸ਼ਤਾ ਤੋੜਨ ਦੇ ਲਈ ਜ਼ਿੰਮੇਵਾਰ ਹੁੰਦੇ ਨੇ?
ਇਹ ਕਈ ਘਰਾਂ ਵਿੱਚ ਦੇਖਣ ਨੂੰ ਮਿਲਿਆ, ਇਹ ਵੀ ਗੱਲ ਮਿਲ ਦੇਖਣ ਨੂੰ ਮਿਲੀ ਹੈ, ਜਿਹੜੀਆਂ ਕੁੜੀਆਂ ਨੇ ਉਹਨਾਂ ਵਿੱਚ ਵੀ ਸਹਿਣਸ਼ੀਲਤਾ ਨਹੀਂ ਰਹੀ ਹੁਣ।
ਹੂੰ ਹੂੰ
ਘਰ ਵਿੱਚ ਦੇਖੋ ਸੌ ਗੱਲਾਂ ਹੁੰਦੀਆਂ ਨੇ, ਜਿੱਥੇ ਦੋ ਭਾਂਡੇ ਨੇ ਕਹਿੰਦੇ ਉਹ ਖੜਕਦੇ ਵੀ ਨੇ, ਠੀਕ ਹੈ। ਸਾਡੇ ਵੀ ਘਰਾਂ ਵਿੱਚ ਹੁੰਦੀਆਂ ਰਹੀਆਂ ਨੇ, ਗੱਲਾਂ ਹੁੰਦੀਆਂ ਨੇ ਹਰੇਕ ਘਰ ਵਿੱਚ, ਪਰ ਜਿਹੜੀਆਂ ਕੁੜੀਆਂ ਆਪਣੇ ਪੇਕਿਆਂ ਨੂੰ ਫੋਨ ਕਰ ਕਰਕੇ ਇੱਕ ਇੱਕ ਮਿੰਟ ਦੀ, ਇੱਕ ਇੱਕ ਪਲ ਦੀ ਖਬਰ ਦਿੰਦੀਆਂ ਨੇ, ਉਹ ਉਸ ਘਰਾਂ ਵਿੱਚ ਪੁਆੜੇ ਪੈਂਦੇ ਹੀ ਪੈਂਦੇ ਨੇ। ਮਾਂ-ਬਾਪ ਅੱਗੋਂ ਕੋਈ ਨਾ ਕੋਈ ਕੁੜੀ ਨੂੰ ਸਲਾਹ ਦੇਣਗੇ, ਤੂੰ ਆਹ ਕਰ ਲੈ, ਤੂੰ ਆਹ ਕਰ ਲੈ, ਕਾਰਨ ਬਣਦਾ ਹੈ ਵੀ।
ਜੀ ਜੀ।
ਕਈ ਘਰਾਂ ਦੇ ਵਿੱਚ ਜਿਹੜੀਆਂ ਨੂੰਹਾਂ ਨੇ ਉਹਨਾਂ ਨੂੰ ਨੌਕਰਾਂ ਦੇ ਬਤੌਰ ਸਮਝਿਆ ਜਾਂਦਾ ਵੀ ਇਹ ਅਸੀਂ ਕੰਮ ਕਰਨ ਲਈ ਲਿਆਂਦੀਆਂ ਹੋਈਆਂ ਨੇ, ਪਰ ਜੇ ਇਹ ਬਿਲਕੁਲ ਗਲਤ ਹੈ।
ਹੂੰ
ਦੇਖੋ, ਉਹ ਘਰ ਦਾ ਆਪਾਂ ਜੀ ਬਣਾ ਕੇ ਲੈ ਕੇ ਆਉਂਦੇ ਹਾਂ ਕਿ ਘਰ ਦਾ ਮੈਂਬਰ ਬਣਾ ਕੇ ਲੈ ਕੇ ਆਉਂਦੇ ਹਾਂ, ਉਹਨੂੰ ਧੀਆਂ ਵਾਲਾ ਜਿਹੜਾ ਹੈਗਾ ਆਪਾਂ ਨੂੰ ਜਿਹੜੀ ਇੱਜ਼ਤ ਹੈਗੀ ਹੈ, ਪਿਆਰ ਜਿਹੜਾ ਹੈਗਾ ਉਹ ਦੇਣਾ ਚਾਹੀਦਾ। ਤੇ ਜੇ ਕੋਈ ਕਿਤੇ ਮੈਂ ਸੁਣਨ ਚ ਆਇਆ ਸੀਗਾ, ਇੱਕ ਮਾਂ ਵੀ ਗੁਆਂਢਣ ਨੂੰ ਕਹਿੰਦੀ ਹੈ ਵੀ ਜਿਹੜਾ ਮੇਰਾ ਜਵਾਈ ਹੈ ਨਾ ਉਹ ਮੇਰੀ ਧੀ ਦੀ ਹਰ ਇੱਕ ਗੱਲ ਮੰਨਦਾ, ਮੇਰਾ ਜਵਾਈ ਬਹੁਤ ਚੰਗਾ ਏ।
ਹੂੰ
ਤੇ ਉਹ ਕਹਿੰਦੀ ਇੱਕ ਮੇਰਾ ਏ ਪੁੱਤ ਜਿਹੜਾ ਮੇਰੀ ਨੂੰਹ ਦੇ ਥੱਲੇ ਲੱਗਿਆ, ਇਹਦੀ ਹਰੇਕ ਗੱਲ ਮੰਨਦਾ। ਫਿਰ ਉਹ ਅੱਗੋਂ ਜਿਹੜੀ ਗੁਆਂਢਣ ਸੀ ਉਹਨੇ ਮੋੜ ਕੇ ਕਿਹਾ ਵੀ ਜੇ ਤੇਰੀ ਜਿਹੜਾ ਜਵਾਈ ਧੀ ਦੀ ਗੱਲ ਮੰਨਦਾ ਤੇ ਉਹ ਚੰਗਾ ਏ, ਤੇ ਜੇ ਤੇਰਾ ਪੁੱਤ ਤੇਰੀ ਨੂੰਹ ਦੀ ਮੰਨਦਾ ਤੇ ਉਹ ਮਾੜਾ ਹੋ ਗਿਆ।
ਹੂੰ ਉਹ ਮਾੜਾ ਹੋ ਗਿਆ। ਜੀ।
ਦੇਖੋ, ਜੇ ਤੇਰੀ ਧੀ ਨੂੰ ਸੁੱਖ ਲੈਣ ਦਾ ਹੱਕ ਹੈਗਾ ਤਾਂ ਤੇਰੀ ਨੂੰਹ ਨੂੰ ਵੀ ਓਨਾ ਹੀ ਹੱਕ ਹੈ ਸੁੱਖ ਲੈਣ ਦਾ।
ਜੀ। ਪਹਿਲਾਂ ਵੀ ਅਸੀਂ ਇੱਕ ਦੋ ਇੰਟਰਵਿਊਜ਼ ਕੀਤੀਆਂ, ਉਹਦੇ ਨੀਚੇ ਕੁੜੀਆਂ ਨੇ ਆਪਣੀ ਗੱਲ ਰੱਖੀ ਕਿ ਅੱਜ ਦੇ ਸਮੇਂ ਵਿੱਚ ਵੀ ਦਾਜ ਮੰਗਿਆ ਜਾਂਦਾ ਹੈ, ਅੱਜ ਦੇ ਸਮੇਂ ਦੇ ਵਿੱਚ ਵੀ ਸਾਨੂੰ ਤੰਗ ਕੀਤਾ ਜਾ ਰਿਹਾ ਹੈ। ਤੁਸੀਂ ਕੀ ਕਹੋਗੇ?
ਹਾਂਜੀ, ਕਈ ਘਰਾਂ ਦੇ ਵਿੱਚ ਬਹੁਤ ਘੱਟ ਗਿਆ ਵੈਸੇ ਇਹ ਦਾਜ ਵਾਲ ਪ੍ਰਥਾ ਜਿਹੜੀ ਹੈਗੀ ਹੈ, ਪਰ ਫਿਰ ਵੀ ਕਈ ਘਰਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੈ ਵੀ ਕੁੜੀ ਨੂੰ ਦਾਜ ਲਈ, ਨੂੰਹ ਨੂੰ ਦਾਜ ਲਈ ਤੰਗ ਕੀਤਾ ਜਾਂਦਾ ਹੈ।
ਹੂੰ
ਫਿਰ ਉਹਦੇ ਕੋਲ ਕੋਈ ਹੋਰ ਚਾਰਾ ਨਹੀਂ ਰਹਿ ਜਾਂਦਾ ਹੈਗਾ ਸਿਵਾਏ ਤਲਾਕ ਦੇ, ਵੀ ਮੈਂ ਵੱਖਰੀ ਹੋ ਜਾਂ ਤਾਂ ਤਾਂ ਹੀ ਚੰਗਾ।
ਜੀ ਜੀ। ਗੱਲ ਕਰਦੇ ਹਾਂ ਅੱਜ ਦੇ ਬੱਚਿਆਂ ਦੀ ਕਿ ਅੱਜ ਦੇ ਜੋ ਬੱਚੇ ਨੇ, ਛੋਟੇ ਬੱਚੇ ਨੇ, ਪੁਰਾਣੇ ਸਮੇਂ ਵਿੱਚ ਨਾ ਬੱਚਿਆਂ ਦੀ ਆਪਣੇ ਮਾਤਾ-ਪਿਤਾ ਦੇ ਨਾਲ ਸਾਂਝ ਬਹੁਤ ਹੁੰਦੀ ਸੀਗੀ ਕਿ ਮਾਂ-ਬਾਪ ਦੇ ਲਈ ਇੱਕ ਫਿਕਰ ਹੁੰਦੀ ਸੀ, ਸਤਿਕਾਰ ਹੁੰਦਾ ਸੀ। ਪਰ ਅੱਜ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੱਚੇ ਅਜਿਹੇ ਹਨ ਜੋ ਆਪਣੇ ਮਾਂ-ਬਾਪ ਨੂੰ ਪਲਟ ਕੇ ਜਵਾਬ ਦਿੰਦੇ ਨੇ, ਜਾਂ ਇਹ ਕਹਿ ਲਓ ਕਿ ਉਹਨਾਂ ਨੂੰ ਆਪਣੇ ਮਾਂ-ਬਾਪ ਦੇ ਲਈ, ਜਿਹਨੂੰ ਕਹਿ ਦਿੰਦੇ ਹੁੰਦੇ ਸੀ ਪੰਜਾਬ 'ਚ ਬੜੀ ਤੇਹ ਆ, ਪਿਆਰ ਆ, ਉਹ ਨਹੀਂ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ ਬੱਚਿਆਂ ਦੀ ਆਪਣੇ ਮਾਂ-ਬਾਪ ਦੇ ਨਾਲ ਸਾਂਝ ਕਿਉਂ ਘਟ ਰਹੀ ਹੈ?
ਦੇਖੋ, ਪਹਿਲਾਂ ਤੇ ਬੱਚਿਆਂ ਦੀ ਘਾਟ ਜਿਹੜੀ ਹੈਗੀ ਹੈ ਬਹੁਤ ਵੱਡੀ ਜਿਹੜੀ ਇਸ ਦਾ ਕਾਰਨ ਹੈ। ਇੱਕ ਇੱਕ ਬੱਚਾ ਹੈ ਜਾਂ ਦੋ ਦੋ ਬੱਚੇ ਨੇ, ਉਹਨਾਂ ਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਜਾਂਦਾ ਹੈ, ਠੀਕ ਹੈ। ਉਹਨਾਂ ਨੂੰ ਹਰ ਸਹੂਲਤ ਦਿੱਤੀ ਜਾਂਦੀ ਹੈ, ਭਾਵੇਂ ਔਖੇ ਹੋ ਕੇ ਦੇਣ, ਹਰ ਸਹੂਲਤ ਦਿੱਤੀ ਜਾਂਦੀ ਹੈ ਜੋ ਉਹ ਮੰਗਦੇ ਨੇ। ਤੇ ਉਸ ਲਾਡ ਪਿਆਰ ਦਾ ਹੀ ਮਤਲਬ ਕਿ ਉਹ ਨਤੀਜਾ ਹੁੰਦਾ ਹੈ ਕਿ ਉਹ ਮਾਪਿਆਂ ਨੂੰ ਪਲਟ ਕੇ ਜਿਹੜਾ ਹੈਗਾ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਨੇ ਵੀ ਇਹ ਸਾਡੇ ਤੋਂ ਬਿਨਾਂ ਨਹੀਂ ਰਹਿ ਸਕਦੇ, ਇਹਨਾਂ ਦਾ ਬਹੁਤ ਸਾਡੇ ਨਾਲ ਪਿਆਰ ਹੈ ਤੇ ਅਸੀਂ ਜੋ ਕਹੀਏ ਉਹ ਮੰਨਦੇ ਨੇ। ਤੇ ਉਹ ਇਸ ਦਾ ਕਾਰਨ ਇਹੀ ਹੈ ਕਿ ਉਹ ਅੱਗੋਂ ਜਵਾਬ ਦੇਣ ਲੱਗ ਜਾਂਦੇ ਨੇ ਫਿਰ।
ਜੀ। ਤੇ ਬਜ਼ੁਰਗਾਂ ਦੀ ਗੱਲ ਕਰਦੇ ਹਾਂ, ਅੱਜ ਦੇ ਸਮੇਂ ਵਿੱਚ ਬਜ਼ੁਰਗਾਂ ਨੂੰ ਵੀ ਇੱਕ ਨਾਰਾਜ਼ਗੀ ਹੈ ਕਿ ਸਾਨੂੰ ਘਰ ਦੇ ਵਿੱਚ ਉਨਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ, ਕਿ ਅਸੀਂ ਤਾਂ ਆਪਣੇ ਸੱਸ ਸਹੁਰੇ ਨੂੰ ਜਾਂ ਮਾਂ-ਬਾਪ ਨੂੰ ਬੜੇ ਸਤਿਕਾਰ ਦੇ ਨਾਲ ਰੱਖਦੇ ਹੁੰਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਸਤਿਕਾਰ ਸਾਨੂੰ ਨਹੀਂ ਮਿਲ ਰਿਹਾ। ਬਜ਼ੁਰਗਾਂ ਦੀ ਸਥਿਤੀ ਕਿਹੋ ਜਿਹੀ ਲੱਗਦੀ ਹੈ ਤੁਹਾਨੂੰ?
ਕਈ ਘਰਾਂ ਦੇ ਵਿੱਚ ਬਜ਼ੁਰਗਾਂ ਦੀ ਇੱਜ਼ਤ ਵੀ ਕੀਤੀ ਜਾਂਦੀ ਹੈ।
ਹੂੰ
ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹੂੰ
ਤੇ ਕਈ ਘਰਾਂ ਦੇ ਵਿੱਚ ਬਜ਼ੁਰਗਾਂ ਦੀ ਦੁਰਦਸ਼ਾ ਬਹੁਤ ਗੰਦੀ ਹੈ, ਜਿੱਥੇ ਉਹਨਾਂ ਨੂੰ ਟਾਈਮ ਨਾਲ ਰੋਟੀ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਕੋਈ ਦਵਾਈ ਨਹੀਂ ਪੁੱਛੀ ਜਾਂਦੀ, ਉਹਨਾਂ ਨੂੰ ਹਾਲ ਚਾਲ ਨਹੀਂ ਪੁੱਛਿਆ ਜਾਂਦਾ ਉਹਨਾਂ ਦਾ, ਠੀਕ ਹੈ।
ਹੂੰ
ਤੇ ਉਹ ਇਹ ਚਾਹੁੰਦੇ ਨੇ ਵੀ ਸਾਡੇ ਕੋਲ ਆ ਕੇ ਬਹਿਣ, ਸਾਡੇ ਜਿਹੜੇ ਧੀਆਂ ਪੁੱਤਰ ਨੇ, ਸਾਡੇ ਬੱਚੇ ਨੇ, ਸਾਡੇ ਨਾਲ ਕੋਈ ਗੱਲਬਾਤ ਕਰਨ, ਪਰ ਉਹਨਾਂ ਕੋਲ ਟਾਈਮ ਹੀ ਹੈ ਨਹੀਂ। ਬਜ਼ੁਰਗਾਂ ਕੋਲ ਬੈਠਣ ਦਾ ਟਾਈਮ ਨਹੀਂ, ਬਜ਼ੁਰਗਾਂ ਦਾ ਹਾਲ ਚਾਲ ਪੁੱਛਣ ਦਾ ਟਾਈਮ ਨਹੀਂਗਾ। ਭੱਜ ਦੌੜ ਹੀ ਲੱਗੀ ਪਈ ਹੈ ਹਰੇਕ ਕੰਮ ਦੇ ਵਿੱਚ ਵੀ ਇਧਰੋਂ ਵੀ ਪੈਸਾ ਆ ਜਾਵੇ, ਇਧਰੋਂ ਵੀ ਪੈਸਾ ਆ ਜਾਵੇ। ਉਹ ਪਿਆਰ ਜਿਹੜਾ ਹੈ ਉਹ ਖਤਮ ਹੋ ਰਿਹਾ, ਪੈਸਾ ਜਿਹੜਾ ਹੈ ਉਹ ਪਿਆਰ ਨੂੰ ਖਤਮ ਕਰ ਰਿਹਾ ਹੌਲੀ ਹੌਲੀ।
ਸੋਸ਼ਲ ਮੀਡੀਆ ਦਾ ਕਿੰਨਾ ਕੁ ਪ੍ਰਭਾਵ ਲੱਗਦਾ ਹੈ ਤੁਹਾਨੂੰ ਰਿਸ਼ਤਿਆਂ ਨੂੰ ਖਤਮ ਕਰਨ ਦੇ ਵਿੱਚ?
ਸੋਸ਼ਲ ਮੀਡੀਆ ਦਾ ਬਹੁਤ ਵੱਡਾ ਹੱਥ ਹੈ। ਦੇਖੋ, ਹੁਣ ਜਿਹੜਾ ਮੋਬਾਈਲ ਆ ਗਏ ਨੇ, ਠੀਕ ਹੈ, ਪਹਿਲਾਂ ਟੀਵੀ ਹੁੰਦਾ ਸੀ, ਸਾਰਾ ਪਰਿਵਾਰ ਇਕੱਠੇ ਬੈਠ ਕੇ ਟੀਵੀ ਦੇਖਦਾ ਸੀ ਇਕੱਠਿਆਂ ਹੱਸਣਾ, ਜੇ ਕੋਈ ਇਮੋਸ਼ਨਲ ਵਿੱਚ ਆ ਜਾਣਾ ਤਾਂ ਉਹਨਾਂ ਨੇ ਡਿਸਕਸ ਕਰਨੀ ਵੀ ਐਵੇਂ ਨਹੀਂ ਹੋਣਾ ਚਾਹੀਦਾ ਸੀ, ਗਲਤ ਹੋ ਰਿਹਾ ਉਹਦੇ ਨਾਲ, ਹਨਾ।
ਹੂੰ ਜੀ
ਤੇ ਹੁਣ ਹਰੇਕ ਦੇ ਹੱਥ ਵਿੱਚ ਮੋਬਾਈਲ ਹੈ ਤੇ ਆਪਣੇ ਆਪਣੇ ਕਮਰੇ ਦੇ ਵਿੱਚ ਬਹਿ ਕੇ, ਜੇ ਆਪਾਂ ਦੋ ਜਣੇ ਵੀ ਕਮਰੇ 'ਚ ਬੈਠੇ ਆ ਨਾ, ਤਾਂ ਉਹਨਾਂ ਨੇ ਵੀ ਆਪਸ ਦੇ ਵਿੱਚ ਗੱਲ ਨਹੀਂ ਕਰਨੀ, ਉਹਨਾਂ ਨੇ ਆਪਣੇ ਆਪਣੇ ਫੋਨ ਤੇ ਹੀ ਬੈਠਣਾ।
ਤੇ ਬਹੁਤ ਵੱਡੀ ਇਹ ਕਾਰਨ ਹੈ ਵੀ ਜਿਹੜੀ ਆਪਣੀ ਹੁਣ ਨਿਰਾਸ਼ਤਾ ਹੋ ਰਹੀ ਹੈ, ਦਿਮਾਗ ਜਿਹੜੇ ਨੇ ਡਿਪਰੈਸ਼ਨ 'ਚ ਬੰਦਾ ਜਾ ਰਿਹਾ, ਬਹੁਤ ਇਹ ਮੀਡੀਆ ਦਾ ਜਿਹੜਾ ਹੈਗਾ ਬਹੁਤ ਵੱਡਾ ਹੱਥ ਹੈ।
ਹੂੰ ਜੀ।
ਲੋਕੀ ਡਿਪਰੈਸ਼ਨ ਦੀਆਂ ਜਿਹੜੀਆਂ ਦਵਾਈਆਂ ਬਹੁਤ ਖਾ ਰਹੇ ਨੇ ਅੱਜ ਕੱਲ੍ਹ, ਨੀਂਦ ਨਹੀਂ ਆਉਂਦੀ ਲੋਕਾਂ ਨੂੰ, ਰਾਤ ਨੂੰ ਲੇਟ ਤੱਕ ਸੌਂਦੇ ਨੇ, ਸਵੇਰੇ ਲੇਟ ਉੱਠਦੇ ਨੇ, ਫਿਰ ਉਹੀ ਜਦੋਂ ਲੇਟ ਉੱਠਣਗੇ ਤਾਂ ਉਹ ਸਾਰਾ ਦਿਨ ਭੱਜਾ ਦੌੜੀ, ਬਸ ਟਾਈਮ ਨਾਲ ਕੰਮ ਨਹੀਂ ਹੁੰਦੇ, ਦਿਮਾਗ 'ਚ ਗੁੱਸਾ ਬਹੁਤ।
ਹੂੰ ਹੂੰ ਜੀ।
ਇਹ ਜਿਹੜੇ ਨੇ ਅੱਗੇ ਜਿਹੜੀਆਂ ਬਿਮਾਰੀਆਂ ਨੇ, ਡਿਪਰੈਸ਼ਨ ਦੀ ਬਿਮਾਰੀ ਹੈ, ਉਹ ਅੱਗੇ ਵੀ ਬਹੁਤ ਬਿਮਾਰੀਆਂ ਨੂੰ ਜਿਹੜਾ ਹੈਗਾ ਕਾਰਨ ਬਣਦੀ ਹੈ।
ਜੀ। ਪਹਿਲਾਂ ਇਦਾਂ ਹੁੰਦਾ ਸੀ ਨਾ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਜਦੋਂ ਸਕੂਲ ਜਾਂ ਕਾਲਜ ਤੋਂ ਘਰ ਆਉਂਦੇ ਸੀ, ਅਸੀਂ ਆਪਣੇ ਮੰਮੀ ਡੈਡੀ ਨੂੰ ਹਰ ਗੱਲ ਦੱਸਦੇ ਹੁੰਦੇ ਸੀ, ਆ ਸਕੂਲ 'ਚ ਇਹ ਹੋਇਆ, ਅਸੀਂ ਇਹ ਖਾਧਾ, ਅਸੀਂ ਇਹ ਕੀਤਾ। ਅੱਜ ਦੇ ਸਮੇਂ ਵਿੱਚ ਜਦੋਂ ਬੱਚੇ ਸਕੂਲ ਤੋਂ ਆਉਂਦੇ ਆ ਤਾਂ ਜਿਹੜੇ ਵਰਕਿੰਗ ਪੇਰੈਂਟਸ ਆ, ਉਹਨਾਂ ਬੱਚਿਆਂ ਨੂੰ ਕੋਈ ਨਹੀਂ ਮਿਲਦਾ ਵੀ ਜਿੰਦੇ ਨਾਲ ਉਹ ਸ਼ੇਅਰ ਕਰ ਸਕਣ। ਤੁਹਾਨੂੰ ਲੱਗਦਾ ਹੈ ਕਿ ਜਦੋਂ ਬੱਚਿਆਂ ਨੂੰ ਆਪਣੇ ਹੀ ਘਰਾਂ ਦੇ ਵਿੱਚ ਪਿਆਰ ਪੂਰਾ ਨਹੀਂ ਮਿਲ ਪਾਉਂਦਾ ਤਾਂ ਉਹ ਕਿਤੇ ਨਾ ਕਿਤੇ ਬਾਹਰ ਭੱਜਦੇ ਨੇ, ਤੇ ਇਹੀ ਕਾਰਨ ਹੈ ਕਿ ਛੋਟੀ ਉਮਰ ਦੇ ਵਿੱਚ ਬੱਚੇ ਜਿਹੜੇ ਆ ਰਿਲੇਸ਼ਨ 'ਚ ਪੈ ਰਹੇ ਨੇ?
ਹਾਂਜੀ, ਇਹ ਬਹੁਤ ਵੱਡਾ ਕਾਰਨ ਹੈ।
ਹੂੰ
ਦੇਖੋ, ਜੇ ਕਈ ਜਿਹੜੇ ਬੱਚੇ ਫਿਰ ਜਦੋਂ ਵਿਗੜ ਜਾਂਦੇ ਨੇ, ਪਹਿਲਾਂ ਮਾਪਿਓ ਧਿਆਨ ਨਹੀਂ ਦਿੰਦੇ, ਬੱਚਿਆਂ ਨਾਲ ਗੱਲ ਨਹੀਂ ਕਰਦੇ ਹੈਗੇ ਵੀ ਬੱਚਿਆਂ ਤੋਂ ਹਰੇਕ ਗੱਲ ਪੁੱਛੀ ਜਾਵੇ ਸਕੂਲੋਂ ਆ ਕੇ ਵੀ ਤੁਸੀਂ ਅੱਜ ਕੀ ਕੀਤਾ, ਤੁਹਾਡਾ ਦਿਨ ਕਿਵੇਂ ਰਿਹਾ, ਆਪਣਾ ਦੱਸੋ, ਉਹਨਾਂ ਦਾ ਪੁੱਛੋ। ਜਦੋਂ ਉਹਨਾਂ ਨੂੰ ਕਹਿੰਦੇ ਆਪਣੇ ਬੱਚੇ ਦਾ ਨਾ ਆਪਣੇ ਆਪ ਨੂੰ ਨਹੀਂ ਪਤਾ ਹੁੰਦਾ, ਬਾਹਰ ਲੋਕਾਂ ਨੂੰ ਪਤਾ ਹੁੰਦਾ ਉਹ ਕਿਵੇਂ ਦਾ ਤੇ ਬਾਹਰ ਕੀ ਕਰ ਰਿਹਾ। ਜਦੋਂ ਲੋਕਾਂ ਤੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਉਸ ਸਮੇਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਦੋਂ ਉਹ ਜਿਹੜਾ ਸਮਾਂ ਹੁੰਦਾ ਉਹ ਹੱਥੋਂ ਨਿਕਲ ਚੁੱਕਿਆ ਹੁੰਦਾ।
ਜੀ।
ਉਹ ਫਿਰ ਜੇ ਬੱਚੇ ਨੂੰ ਪੁੱਛਣਗੇ ਵੀ ਵੀ ਤੁਸੀਂ ਕੀ ਕਰਦੇ ਹੋ, ਜਾਂ ਉਹ ਬੱਚੇ ਜਵਾਬ ਨਹੀਂ ਦੇਣਗੇ, ਬੱਚੇ ਕਹਿਣਗੇ ਤੁਸੀਂ ਕੀ ਲੈਣਾ। ਬੱਚੇ ਅੱਗੋਂ ਐਂ ਹੀ ਬੋਲਦੇ ਨੇ ਵੀ ਤੁਹਾਨੂੰ ਕੋਈ ਮਤਲਬ ਨਹੀਂ ਹੋਣਾ ਚਾਹੀਦਾ, ਮੇਰੀ ਜ਼ਿੰਦਗੀ ਹੈ, ਮੈਂ ਆਪਣੇ ਇਹ ਜਿਹੜੀ ਢੰਗ ਨਾਲ ਹੀ ਜੀਣੀ ਹੈ।
ਹੂੰ ਹੂੰ ਜੀ। ਪਰਿਵਾਰ ਦੇ ਜੀਆਂ ਦੇ ਵਿੱਚ ਜਿਹੜਾ ਹੈ ਉਹ ਇੱਕ ਦੂਜੇ ਦੇ ਲਈ ਬਿਲਕੁਲ ਵੀ ਪਿਆਰ ਨਹੀਂ ਰਿਹਾ। ਤੁਹਾਨੂੰ ਕੀ ਲੱਗਦਾ ਇਸ ਦਾ ਨੁਕਸਾਨ ਕੀ ਕੀ ਹੈ ਇਨਸਾਨ ਨੂੰ ਹੋਏਗਾ, ਸਰੀਰਕ ਪੱਧਰ ਤੇ, ਮਾਨਸਿਕ ਪੱਧਰ ਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨਾ ਖਤਰਨਾਕ ਰੂਪ ਇਹ ਧਾਰਨ ਕਰ ਸਕਦਾ ਹੈ?
ਦੇਖੋ, ਬਿਮਾਰੀਆਂ ਪਹਿਲਾਂ ਵੀ ਲੋਕਾਂ ਨੂੰ ਲੱਗਦੀਆਂ ਸੀ, ਪਰ ਹੁਣ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨੇ ਉਹ ਬਹੁਤ ਖਤਰਨਾਕ ਲੱਗ ਰਹੀਆਂ ਨੇ।
ਹੂੰ ਹੂੰ
ਠੀਕ ਹੈ, ਇੱਕ ਤਾਂ ਡਿਪਰੈਸ਼ਨ, ਦੂਜਾ ਬਹੁਤ ਜਿਹੜੀਆਂ ਖਤਰਨਾਕ ਬਿਮਾਰੀਆਂ ਨੇ ਉਹ ਖਾਣ ਪੀਣ ਤੋਂ ਲਾ ਲਓ ਜਾਂ ਕਿਵੇਂ ਇੱਕ ਦੂਜੇ ਦੇ ਨਾਲ ਨਾ ਬੋਲਣ ਤੋਂ, ਇਕੱਲੇਪਨ ਤੋਂ ਜਿਹੜੀਆਂ ਹੋ ਰਹੀਆਂ ਨੇ।
ਜੀ।
ਤੇ ਜੇ ਆਪਾਂ ਹੁਣ ਇੱਕ ਦੂਜੇ ਨੂੰ, ਪਹਿਲਾਂ ਲੋਕੀ ਹੁੰਦੇ ਸੀ ਇੱਕ ਘਰ ਦੇ ਵਿੱਚ ਬਿਮਾਰ ਹੁੰਦਾ ਸੀ ਨਾ ਤੇ ਸਾਰੇ ਪੁੱਛਣ ਵਾਲੇ ਹੁੰਦੇ ਸਨ, ਸਾਰੇ ਉਹਦੀ ਸੇਵਾ ਵਿੱਚ ਲੱਗ ਜਾਂਦੇ ਸਨ ਵੀ ਫਲਾਣਾ ਬੰਦਾ ਬਿਮਾਰ ਹੈ, ਉਹਦੀ ਸੇਵਾ ਕਰਨੀ ਹੈ।
ਹੂੰ ਹੂੰ
ਹੁਣ ਕੋਲ ਪਿਆ ਬੰਦਾ ਤੜਫੀ ਜਾਵੇ, ਨਾਲ ਦੇ ਨੂੰ ਫੋਨ ਤੇ ਲੱਗਿਆ ਰਹਿਣਾ, ਕੋਈ ਪੁੱਛਣ ਦਾ ਮਤਲਬ ਹੀ ਨਹੀਂ ਸਮਝਦੇ ਹੈਗੇ ਵੀ ਇਹਨੂੰ ਪੁੱਛਣਾ ਵੀ ਹੈਗਾ, ਇਹਨੂੰ ਕੋਈ ਪਾਣੀ ਦਈਏ ਜਾਂ ਇਹਨੂੰ ਕੋਈ ਦਵਾਈ ਦਈਏ।
ਹੂੰ
ਬਹੁਤ ਮਾੜਾ ਹਾਲ ਆ ਰਿਹਾ ਅੱਗੋਂ ਅੱਗੋਂ।
ਜੀ ਜੀ। ਅਸੀਂ ਇੰਨੇ ਨਿਰਮੋਹੇ ਕਿਉਂ ਹੁੰਦੇ ਜਾ ਰਹੇ ਹਾਂ? ਸਾਡੇ ਵਿੱਚ ਇਨਸਾਨੀਅਤ ਕਿਉਂ ਇੰਨੀ ਖਤਮ ਹੁੰਦੀ ਜਾ ਰਹੀ ਹੈ ਕਿ ਸਾਡਾ ਆਪਣਾ ਬੰਦਾ ਬਿਮਾਰ ਪਿਆ ਹੁੰਦਾ ਹੈ, ਦੁਖੀ ਹੁੰਦਾ ਹੈ ਤੇ ਸਾਨੂੰ ਉਸ ਦਾ ਅਹਿਸਾਸ ਹੀ ਨਹੀਂ ਹੋ ਰਿਹਾ?
ਅੱਜ ਕੱਲ ਮੈਂ ਜਿੱਥੋਂ ਤੱਕ ਵਿਚਰੀ ਆ ਸਮਾਜ ਦੇ ਵਿੱਚ, ਮੈਨੂੰ ਐ ਲੱਗਿਆ ਵੀ ਜਿਹੜੇ ਆਪਣੇ ਪਰਿਵਾਰ ਦੇ ਜੀਆਂ ਨਾਲੋਂ ਲੋਕੀ ਬਾਹਰ ਦੇ ਲੋਕਾਂ ਨਾਲ, ਬਾਹਰ ਦੇ ਜਿਹੜੇ ਆਪਣਾ ਫਰੈਂਡ ਸਰਕਲ ਲਾ ਲਓ ਜਾਂ ਹੋਰ ਲਾ ਲਓ, ਉਹਨਾਂ ਨਾਲ ਜ਼ਿਆਦਾ ਜੁੜੇ ਹੋਏ ਨੇ ਜਾਂ ਮਤਲਬ ਕਿ ਉਹਨਾਂ ਨਾਲ ਜ਼ਿਆਦਾ ਪਿਆਰ ਕਰਦੇ ਨੇ ਆਪਣੇ ਘਰਦਿਆਂ ਨਾਲੋਂ।
ਜੀ।
ਦੇਖੋ, ਮਾਂ ਪਿਓ ਜਿਹੜੇ ਨੇ ਉਹ ਮਾੜੇ ਕੰਮ ਤੋਂ ਰੋਕਣਗੇ, ਠੀਕ ਹੈ, ਤੇ ਉਹ ਬਾਹਰ ਦਾ ਕੋਈ ਨਹੀਂ ਰੋਕੇਗਾ। ਬਾਹਰ ਦਾ ਤੇ ਕਹੇਗਾ ਜੇ ਵਿਗੜਦਾ ਤਾਂ ਵਿਗੜ ਜਾਵੇ, ਠੀਕ ਹੈ। ਮਾਂ ਪਿਓ ਨੇ ਰੋਕਣਾ ਹੁੰਦਾ ਤੇ ਜਦੋਂ ਮਾਂ ਪਿਓ ਰੋਕਦੇ ਨੇ ਤੇ ਉਹ ਬੱਚੇ ਨੂੰ ਚੰਗਾ ਨਹੀਂ ਲੱਗਦਾ ਤੇ ਉਹ ਇੱਕ ਨਫ਼ਰਤ ਉਹਨਾਂ ਦੇ ਅੰਦਰ ਜਿਹੜੀ ਹੈਗੀ ਮਾਂ ਪਿਓ ਦੇ ਪ੍ਰਤੀ ਪੈਦਾ ਹੋਣ ਲੱਗ ਜਾਂਦੀ ਹੈ।
ਹੂੰ ਜੀ। ਕਿਵੇਂ ਸੁਧਾਰਿਆ ਜਾ ਸਕਦਾ ਹੈ ਸਾਰਾ ਪਰਿਵਾਰਿਕ ਢਾਂਚਾ?
ਦੇਖੋ, ਇਹ ਤੇ ਆਪਣੇ ਪਰਿਵਾਰ ਦੇ ਸਾਰੇ ਜੀਆਂ ਨੂੰ ਆਪਣੇ ਦਿਮਾਗ ਵਿੱਚ ਆਪਣੀ ਜਿਹੜੀ ਸੋਚ ਹੈ ਉਹ ਬਦਲਣੀ ਪਏਗੀ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਹੁਣ ਇਹ ਜਿੱਥੋਂ ਜਿੰਨਾ ਕੁ ਵਿਗੜ ਚੁੱਕਿਆ ਢਾਂਚਾ ਹੈ ਵੀ ਇਹ ਸੁਧਰੇ ਸੁਧਰੇਗਾ, ਪਰ ਜੇ ਆਪਾਂ ਸੁਧਾਰਨਾ ਚਾਹੀਏ ਤਾਂ ਆਪਣੀ ਸੋਚ ਨੂੰ ਬਦਲਣਾ ਪੈਣਾ, ਕਿਉਂਕਿ ਬੰਦੇ ਦੀ ਜਿਹੜੀ ਸੋਚ ਹੈ ਉਹੀ ਫਸਾਦ ਦੀ ਜੜ ਹੁੰਦੀ ਹੈ, ਉਹਦੇ ਤੋਂ ਹੀ ਫਸਾਦ ਸ਼ੁਰੂ ਹੁੰਦੇ ਨੇ।
ਜੀ।
ਕਿਉਂਕਿ ਜੇ ਆਪਾਂ ਆਪਣੇ ਨੈਗੇਟਿਵ ਸੋਚਾਂਗੇ ਤਾਂ ਉਹ ਨੈਗੇਟਿਵ ਆਪਾਂ ਕਿਸੇ ਨੂੰ ਬੋਲਾਂਗੇ, ਜੇ ਆਪਾਂ ਪੋਜ਼ਿਟਿਵ ਥਾਟਸ ਰੱਖਦੇ ਹਾਂ ਆਪਣੇ ਤਾਂ ਉਹ ਪੋਜ਼ਿਟਿਵ ਜਿਹੜੀਆਂ ਵੇਵਸ ਨੇ ਇੱਕ ਦੂਜੇ ਨੂੰ ਆਪਾਂ ਪੋਜ਼ਿਟਿਵ ਬੋਲਾਂਗੇ।
ਹੂੰ ਜੀ।
ਸਤਿੰਦਰ ਸਰਤਾਜ ਦਾ ਗਾਣਾ ਸੁਣਿਆ ਜਿਹਦੇ ਵਿੱਚ ਉਹਨੇ ਬੋਲਿਆ ਵੀ ਚਾਰ ਹੀ ਤਰੀਕਿਆਂ ਨਾਲ ਬੰਦਾ ਕੰਮ ਕਰੇ ਸਦਾ, ਡਰ ਨਾਲ, ਪਿਆਰ ਨਾਲ, ਸ਼ੌਂਕ ਨਾਲ ਜਾਂ ਡੰਡੇ ਨਾਲ।
ਜੀ ਜੀ।
ਤੇ ਆਪਾਂ ਜਿੱਥੋਂ ਤੱਕ ਹੋ ਸਕੇ ਆਪਾਂ ਪਿਆਰ ਨਾਲ ਹੀ ਕੰਮ ਕਰੀਏ ਤਾਂ ਜਾਂ ਸ਼ੌਂਕ ਨਾਲ ਕਰੀਏ ਤਾਂ ਸਭ ਤੋਂ ਬੈਟਰ ਹੈ ਨਾ।
ਜੀ
ਡਰ ਨਾਲ ਵੀ ਚਲੋ ਠੀਕ ਹੈ, ਪਰ ਡੰਡੇ ਨਾਲ ਤੇ ਨਹੀਂ ਚਾਹੀਦਾ ਹੈਗਾ, ਪਿਆਰ ਨਾਲ ਸ਼ੌਂਕ ਨਾਲ ਹੀ ਕੀਤਾ ਜਾਵੇ, ਉਹ ਕੰਮ ਕੰਮ ਹੁੰਦਾ।
ਜੀ। ਪਹਿਲਾਂ ਦੀਆਂ ਜਿਹੜੀਆਂ ਸਵਾਨੀਆਂ ਹੁੰਦੀਆਂ ਸੀ ਜਾਂ ਘਰ ਦੇ ਜੀ ਹੁੰਦੇ ਸੀ, ਤੇ ਜੋ ਇੱਕ ਜਣਾ ਕਿਸੇ ਨੂੰ ਕੋਈ ਦੂਜੇ ਨੂੰ ਕੁਝ ਕਹਿੰਦਾ ਸੀ ਜਾਂ ਲੜਾਈ ਝਗੜਾ ਹੁੰਦਾ ਸੀ, ਇੱਕ ਸੁਣ ਲੈਂਦਾ ਸੀਗਾ ਤੇ ਬਾਅਦ ਵਿੱਚ ਜ਼ਰੂਰ ਅਹਿਸਾਸ ਕਰਵਾ ਦਿੰਦਾ ਸੀਗਾ ਵੀ ਤੁਸੀਂ ਇੱਥੇ ਗਲਤ ਸੀ, ਤੁਸੀਂ ਗਲਤ ਬੋਲਿਆ। ਤਾਂ ਲੱਗਦਾ ਕਿ ਅੱਜ ਕੱਲ੍ਹ ਲੋਕਾਂ ਵਿੱਚ ਪੇਸ਼ੈਂਸ ਬਹੁਤ ਘੱਟ ਗਈ ਹੈ ਕਿ ਲੋਕ ਕਹਿੰਦੇ ਕਿ ਜੇ ਇੱਕ ਨੇ ਮੈਨੂੰ ਸੁਣਾਈ ਹੈ ਤਾਂ ਮੈਂ ਦੋ ਸੁਣਾਵਾਂ, ਜਿਹਦੇ ਕਾਰਨ ਇਹ ਸਾਰਾ ਸਿਸਟਮ ਜਿਹੜਾ ਹੈ ਵਿਗੜਦਾ ਜਾ ਰਿਹਾ ਹੈ।
ਹਾਂਜੀ ਹਾਂਜੀ।
ਲੋਕਾਂ ਵਿੱਚ ਇੰਨੀ ਅਸਹਿਣਸ਼ੀਲਤਾ ਕਿਉਂ ਵੱਧ ਰਹੀ ਹੈ? ਕੀ ਕਾਰਨ ਹੋ ਗਿਆ ਹੈ ਕਿ ਅਸੀਂ ਇੱਕ ਦੂਜੇ ਨੂੰ ਸੁਣ ਕੇ ਨਹੀਂ ਤਿਆਰ?
ਪਹਿਲਾਂ ਜਿਹੜੇ ਲੋਕ ਸੀ ਨਾ ਲੜਦੇ ਤੇ ਪਹਿਲਾਂ ਵੀ ਸੀ, ਮਾੜੀ ਮੋਟੇ ਮਨ ਮੁਟਾਵ ਪਹਿਲਾਂ ਵੀ ਹੁੰਦੇ ਸੀ ਘਰਾਂ ਵਿੱਚ, ਪਰ ਉਦੋਂ ਇੱਕ ਵਡੇਰਿਆਂ ਦਾ, ਆਪਣੇ ਬਜ਼ੁਰਗਾਂ ਦਾ ਡਰ ਹੁੰਦਾ ਸੀ ਵੀ ਉਹਨਾਂ ਨੂੰ ਪਤਾ ਨਾ ਲੱਗ ਜੇ ਵੀ ਸਾਡੀ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਹੈ।
ਹੂੰ
ਉਹ ਆਪਣੇ ਅੰਦਰ ਵੜ ਕੇ ਆਪਸ ਦੇ ਵਿੱਚ ਲੜ ਲੈਂਦੇ ਸੀਗੇ, ਬਾਹਰ ਭਿਣਕ ਤੱਕ ਨਹੀਂ ਲੱਗਣ ਦਿੰਦੇ ਸੀਗੇ।
ਜੀ।
ਤੇ ਜੇ ਲੱਗ ਵੀ ਜਾਂਦੀ ਸੀ ਤਾਂ ਬਜ਼ੁਰਗ ਜਿਹੜੇ ਸੀ ਉਹ ਜਿਹਦੀ ਗਲਤੀ ਹੁੰਦੀ ਸੀ ਉਹਨੂੰ ਸਮਝਾਉਂਦੇ ਸੀ ਵੀ ਤੇਰੀ ਗਲਤੀ ਹੈ, ਵੀ ਤੇਰੀ ਤੂੰ ਸੁਧਰ, ਠੀਕ ਹੈ। ਤੇ ਹੁਣ ਜਿਹੜੀ ਹੈਗੇ ਨੇ, ਹੁਣ ਤਾਂ ਘਰ ਲੜਾਈ ਹੁੰਦੀ ਹੈ ਤੇ ਵਿਹੜੇ ਵਿੱਚ ਬੋਲਣਾ ਉੱਚੀ ਉੱਚੀ ਜਾਂ ਗਲੀ 'ਚ ਜਾ ਕੇ ਬੋਲਣਾ ਜ਼ਿਆਦਾ ਦੇਖਿਆ ਦੇਖਣ ਨੂੰ ਮਿਲਿਆ।
ਹੂੰ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਵੀ, ਹਾਂ।
ਲੋਕਾਂ ਨੂੰ ਲੋਕਾਂ ਨੂੰ ਤਮਾਸ਼ਾ ਦਿਖਾਇਆ ਜਾਂਦਾ ਹੈ, ਵੀਡੀਓ ਪਾਈਆਂ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ, ਲੋਕੀ ਵੀ ਬਣਾ ਕੇ ਪਾਉਂਦੇ ਨੇ, ਕੁਛ ਆਪਣੇ ਵੱਲੋਂ ਵੀ ਪਾਈਆਂ ਜਾਂਦੀਆਂ ਨੇ, ਵੀ ਪਤਾ ਨਹੀਂ ਹੁਣ ਮਸ਼ਹੂਰ ਹੋਣ ਲਈ ਜਾਂ ਕਾਹਦੇ ਲਈ ਪਾਈਆਂ ਜਾਂਦੀਆਂ ਨੇ, ਉਹ ਆਪਣੇ ਘਰ ਦਾ ਤਮਾਸ਼ਾ ਬਣਾਇਆ ਜਾਂਦਾ।
ਹੂੰ ਜੀ। ਜੀ, ਜਿਸ ਕਾਰਨ ਸਾਡੇ ਪਰਿਵਾਰ ਦੇ ਉੱਤੇ ਮਾੜਾ ਪ੍ਰਭਾਵ ਪੈ ਰਿਹਾ ਹੈ। ਇਗਨੋਰ ਕਿੰਨਾ ਕੁ ਕੀਤਾ ਜਾਏ ਜੇ ਕੋਈ ਇਨਸਾਨ ਜਿਹੜਾ ਹੈ, ਘਰ ਦੇ ਜੀ ਜਿਹੜੇ ਆ ਕੁਝ ਗਲਤ ਕਹਿ ਦਿੰਦੇ ਆ ਜਾਂ ਗੁੱਸਾ ਕਰ ਦਿੰਦੇ ਆ ਜਾਂ ਕਈ ਵਾਰੀ ਨਹੀਂ ਬਣ ਰਹੀ ਦੋ ਜੀਆਂ ਦੇ ਵਿੱਚ, ਕਿੰਨਾ ਕੁ ਇਗਨੋਰ ਕੀਤਾ ਜਾਏ ਕਿ ਲੜਾਈ ਝਗੜਾ ਨਾ ਹੋਵੇ ਜਾਂ ਰਿਸ਼ਤੇ ਹੋਰ ਨਾ ਟੁੱਟਣ?
ਦੇਖੋ, ਇਹ ਤਾਂ ਦੋਨਾਂ ਧਿਰਾਂ ਨੂੰ ਹੀ ਚਾਹੀਦਾ।
ਹੂੰ
ਜੇ ਇੱਕ ਬੋਲੇ ਤੇ ਦੂਜਾ ਚੁੱਪ ਕਰ ਜਾਵੇ ਤਾਂ ਲੜਾਈ ਹੁੰਦੀ ਨੀ ਗੀ।
ਜੀ।
ਸਿਆਣਿਆਂ ਦੀ ਕਹਾਵਤ ਹੈ, ਇੱਕ ਚੁੱਪ ਸੌ ਸੁੱਖ, ਹਨਾ।
ਹੂੰ
ਤੇ ਹੁਣ ਜੇ ਇੱਕ ਬੋਲਦਾ ਤਾਂ ਦੂਜਾ ਕਹਿੰਦਾ ਵੀ ਮੈਨੂੰ ਇਹ ਬੋਲ ਕੇ ਜਾਵੇ ਕਿੱਥੇ, ਮੈਨੂੰ ਬੋਲਿਆ ਤਾਂ ਕਿਉਂ ਬੋਲ।
ਹੂੰ
ਪਰ ਜੇ ਇੱਕ ਜਣਾ ਬਰਦਾਸ਼ਤ ਕਰ ਲਵੇ ਤਾਂ ਲੜਾਈ ਨਹੀਂ ਵੱਧਦੀ ਹੈਗੀ।
ਹੂੰ ਹੂੰ
ਜੇ ਇੱਕ ਜਣਾ ਗੁੱਸੇ 'ਚ ਆ ਤਾਂ ਦੂਜਾ ਠੰਡਾ ਹੋ ਜਾਵੇ, ਜੇ ਦੂਜਾ ਗੁੱਸੇ 'ਚ ਤਾਂ ਪਹਿਲਾਂ ਠੰਡਾ ਹੋ ਜਾਵੇ।
ਜੀ।
ਇਹ ਤਾਂ ਲੜਾਈ ਤੇ ਤਾਂ ਮਿਟ ਸਕਦੀ ਹੈ, ਨਹੀਂ ਤੇ ਇਹ ਲੜਾਈ ਵਧੂਗੀ।
ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸੁਨੇਹਾ ਕੀ ਦਵੋਗੇ ਤਾਂ ਕਿ ਉਹ ਬੜੇ ਪੇਸ਼ੈਂਸ ਦੇ ਨਾਲ, ਠਰਮੇ ਦੇ ਨਾਲ ਆਪਣੇ ਰਿਸ਼ਤੇ ਨਿਭਾਉਣ ਤੇ ਆਪਣੇ ਪਰਿਵਾਰ ਜਾਂ ਮਾਹੌਲ ਜਿਹੜਾ ਹੈ ਸੁਖਾਵਾਂ ਬਣਾਉਣ?
ਦੇਖੋ, ਇਹ ਦੋਨਾਂ ਧਿਰਾਂ ਨੂੰ ਚਾਹੀਦਾ, ਮੁੰਡੇ ਤੇ ਕੁੜੀ ਬਰਾਬਰ ਚੱਲ ਰਹੇ ਨੇ, ਇਹ ਦੋਨਾਂ ਧਿਰਾਂ ਨੂੰ ਚਾਹੀਦਾ ਕਿ ਤੁਹਾਡਾ ਪਰਿਵਾਰ ਹੈ, ਤੁਸੀਂ ਹਿੰਦੂ ਧਰਮ ਦੇ ਨਾਲ ਫੇਰੇ ਲਏ ਨੇ ਜਾਂ ਤੁਸੀਂ ਸਿੱਖ ਧਰਮ ਦੇ ਨਾਲ ਆਨੰਦ ਕਾਰਜ ਲਏ ਨੇ, ਤੁਸੀਂ ਇੱਕ ਗੁਰੂ ਦੇ ਸਾਹਮਣੇ ਆਪਣੇ ਆਪ ਨੂੰ ਇੱਕ ਦੂਜੇ ਨਾਲ ਬੰਨਿਆ, ਠੀਕ ਹੈ, ਇੱਕ ਦੂਜੇ ਦੇ ਹੋਏ ਹੋ ਤੁਸੀਂ, ਉਹਨੂੰ ਹਾਜ਼ਰ ਨਾਜ਼ਰ ਪਰਮਾਤਮਾ ਨੂੰ ਮੰਨ ਕੇ, ਤੇ ਤੁਸੀਂ ਇਸ ਜਿਹੜਾ ਪਰਿਵਾਰ ਨੇ ਜਿਹੜਾ ਰਿਸ਼ਤਾ ਹੈਗਾ ਇਹ ਤੁਸੀਂ ਲੜ ਕੇ ਨਾ ਤੋੜੋ, ਇਹਨੂੰ ਬਚਾ ਕੇ ਰੱਖੋ, ਠੀਕ ਹੈ।
ਜੀ। ਹੂੰ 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 ਜੀ।
ਅੱਗੋਂ ਤੁਹਾਡੇ ਬੱਚੇ ਨੇ, ਉਹਨਾਂ ਤੇ ਤੁਹਾਡੀ ਲੜਾਈ ਦਾ ਬਹੁਤ ਅਸਰ ਪੈਂਦਾ। ਉਹ ਬੱਚਾ ਜਿਹੜਾ ਹੈਗਾ ਉਹ ਛੋਟੇ ਹੁੰਦਿਆਂ ਤੋਂ ਹੀ ਡਿਪਰੈਸ਼ਨ ਵਿੱਚ ਜਾਣਾ ਸ਼ੁਰੂ ਹੋ ਜਾਂਦਾ ਬੱਚੇ ਮਾਂ ਪਿਓ ਦੀ ਲੜਾਈ ਦੇਖ ਕੇ।
ਹੂੰ ਜੀ।
ਤੁਸੀਂ ਆਪਣੇ ਬੱਚੇ ਨੂੰ ਜੇ ਵਿਕਾ ਉਹਦਾ ਦਿਮਾਗ ਜਾਂ ਮਨ ਵਿਕਸਿਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਸ ਦੇ ਵਿੱਚ ਪਿਆਰ ਨਾਲ ਹੀ ਰਹਿਣਾ ਪਊਗਾ।
ਜੀ, ਵਾਕਈ ਹੀ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਹੈ ਕਿ ਬੱਚਿਆਂ ਦੀ ਖਾਤਰ ਜਿਹੜਾ ਹੈ ਉਹ ਪਰਿਵਾਰ ਦੇ ਸਾਰੇ ਜੀਆਂ ਨੂੰ ਚਾਹੀਦਾ ਹੈ ਕਿ ਉਹ ਇੱਕ ਖੁਸ਼ਹਾਲ ਮਾਹੌਲ ਜਿਹੜਾ ਹੈ ਬਣਾ ਕੇ ਰੱਖਣ, ਕਿਉਂਕਿ ਅੱਜ ਦੇ ਸਮੇਂ ਵਿੱਚ ਮੈਡਮ ਨੇ ਜਿਵੇਂ ਕਿਹਾ ਹੈ ਕਿ ਛੋਟੇ-ਛੋਟੇ ਬੱਚੇ ਜਿਹੜੇ ਆ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਜਦ ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਡਿਪਰੈਸ਼ਨ ਦਾ ਅਸੀਂ ਸ਼ਬਦ ਹੀ ਨਹੀਂ ਸੁਣਿਆ ਤੇ ਬੱਚੇ ਅੱਜ ਕੱਲ੍ਹ ਜਿਹੜੇ ਆ ਉਹ ਇਕੱਲਾਪਨ, ਡਿਪਰੈਸ਼ਨ, ਨਸ਼ਾ, ਇਹਨਾਂ ਚੀਜ਼ਾਂ ਦੇ ਵਿੱਚ ਲੱਗ ਰਹੇ ਨੇ, ਕਿਉਂਕਿ ਪਰਿਵਾਰ ਦਾ ਮਾਹੌਲ ਸੁਖਾਵਾਂ ਉਹਨਾਂ ਨੂੰ ਨਹੀਂ ਮਿਲ ਰਿਹਾ।
ਸ਼ਬਦ ਨਹੀਂ ਸੀ ਸੁਣਿਆ।
ਤੇ ਪਰਿਵਾਰ ਦੇ ਰਿਸ਼ਤੇ ਜਿਹੜੇ ਆ ਬਣੇ ਰਹਿਣ, ਇਸ ਦੇ ਲਈ ਹਰ ਇੱਕ ਜੀ ਨੂੰ ਪੂਰਾ ਐਫਰਟ ਕਰਨਾ ਚਾਹੀਦਾ ਹੈ, ਕਿਉਂਕਿ ਪਰਿਵਾਰ ਵਧੀਆ ਬਣਨਗੇ ਤਾਂ ਹੀ ਸਮਾਜ ਵਧੀਆ ਬਣੇਗਾ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।